ਹੈਲੋ, ਸਤਿ ਸ਼੍ਰੀ ਅਕਾਲ। ਮੈਂ ਹਰਦੀਪ ਕੌਰ, ਸਵਾਗਤ ਹੈ ਜੀ ਤੁਹਾਡਾ village life channel ਦੇ ਉੱਪਰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤਰੱਕੀਆਂ ਬਖਸ਼ਣ। ਹਾਂਜੀ, ਹੁਣ ਸਵੇਰ ਦਾ ਟਾਈਮ ਹੈ ਜੀ ਤੇ ਆਪਾਂ ਆਟਾ ਗੁੰਨ ਕੇ ਰੱਖ ਦਾਂਗੇ, ਕਿਉਂਕਿ ਅੱਜ ਆਪਾਂ ਤੰਦੂਰ ਦੇ ਉੱਪਰ ਰੋਟੀਆਂ ਬਣਾਉਣੀਆਂ ਹੈਗੀਆਂ ਤੇ ਤਾਂ ਕਰਕੇ ਅੱਜ ਆਪਾਂ ਆਟਾ ਥੋੜ੍ਹਾ ਜਿਹਾ ਜਲਦੀ ਗੁੰਨਿਆ ਹੈਗਾ, ਉਦੋਂ ਤੱਕ ਇਹ ਟਿਕ ਜੂਗਾ ਤੇ ਇਹਦੀ ਰੋਟੀ ਵਧੀਆ ਸੋਹਣੀ ਬਣੂਗੀ, ਕਿਉਂਕਿ ਜਿੰਨਾ ਪਹਿਲਾਂ ਆਟਾ ਗੁੰਨਿਆ ਹੋਵੇ ਉਨੀ ਸੋਹਣੀ ਰੋਟੀ ਉਹਦੀ ਬਣਦੀ ਹੈਗੀ ਆ। ਜੇ ਆਪਾਂ ਟਾਈਮ 'ਤੇ ਗੁੰਨੀਏ ਤਾਂ ਫਿਰ ਉਹ ਕਿਨਾਰੇ ਜਿਹੇ ਨਹੀਂ ਜੁੜਦੇ ਉਹਦੇ, ਇਸ ਕਰਕੇ ਆਪਾਂ ਪਹਿਲਾਂ ਗੁੰਨ ਕੇ ਰੱਖ ਦਿੱਤਾ ਹੈਗਾ। ਤੇ ਰਾਤ ਹਨੇਰੀ ਆਈ ਸੀ ਜੀ, ਤੇ ਇਸ ਕਰਕੇ ਆਪਾਂ ਹੁਣ ਬਾਹਰ ਸਾਫ਼ ਸਫਾਈ ਦਾ ਵੀ ਦੇਖਣਾ ਹੈਗਾ, ਜ਼ਿਆਦਾ ਹੀ ਖਲਾਰਾ ਬਣਿਆ ਪਿਆ ਹੈਗਾ। ਹਾਂਜੀ, ਇਹ ਦੇਖੋ ਸਾਰਾ ਕੰਮ ਇੱਧਰੋਂ ਪਿਛਲੀ ਸਾਈਡ ਤੋਂ ਸਾਰਾ ਤੂੜੀ ਨਾਲ ਭਰ ਗਿਆ, ਸਿੰਕ ਵੀ ਪੂਰਾ ਜਿਵੇਂ ਕਦੇ ਸਾਫ਼ ਹੀ ਨਾ ਹੋਇਆ ਹੋਵੇ, ਤੇ ਇਹ ਵੀ ਸਾਰੇ ਪਿੱਛੇ ਤੂੜੀ ਤੂੜੀ ਹੋ ਗਈ, ਕਿਉਂਕਿ ਹਨੇਰੀ ਬਹੁਤ ਜ਼ਿਆਦਾ ਸੀ। ਮੀਂਹ ਵੀ ਆਇਆ ਸੀ, ਮੀਂਹ ਪਿੱਛੋਂ ਆਇਆ, ਪਹਿਲਾਂ ਹਨੇਰੀ ਆਈ ਸੀਗੀ, ਉਸ ਤੋਂ ਬਾਅਦ ਤਾਂ ਇਹ ਘੱਟਾ ਮਿੱਟੀ ਥੋੜ੍ਹਾ ਦੱਬ ਗਿਆ, ਪਰ ਜਿਹੜਾ ਪਹਿਲਾਂ ਹਨੇਰੀ ਆਈ ਸੀ ਉਹਦੇ ਨਾਲ ਸਾਰਾ ਕੁਛ ਇਸ ਤਰ੍ਹਾਂ ਹੁੰਦਾ ਕਿ ਇੱਕ ਥਾਂ ਜਗ੍ਹਾ ਗੁੱਠ ਦੇ ਵਿੱਚ ਹੀ ਇਕੱਠਾ ਹੋਈ ਜਾਂਦਾ ਕੂੜਾ, ਵਿਚਾਲਿਓਂ ਵਿਹੜਾ ਸਗੋਂ ਸਾਫ਼ ਹੋ ਜਾਂਦਾ, ਪਰ ਪਾਸੇ ਗੁੱਠਾਂ ਦੇ ਵਿੱਚ ਜਾ ਕੇ ਇਹ ਸਾਰਾ ਕੂੜਾ ਵੜ ਜਾਂਦਾ ਹੈਗਾ। ਤੇ ਇਸ ਕਰਕੇ ਆਪਾਂ ਹਾਲੇ ਵੀ ਬਹੁਤ ਜ਼ਿਆਦਾ ਹਨੇਰੀ ਹਵਾ ਚੱਲੀ ਜਾਂਦੀ ਹੈਗੀ ਹੈ, ਤੇਜ਼ ਹਵਾ, ਪਰ ਇੱਥੇ ਆਪਾਂ ਕੱਪੜੇ ਧੋਣੇ ਆ ਤੇ ਇਸ ਕਰਕੇ ਇਹ ਤਾਂ ਸਾਫ਼ ਕਰਨਾ ਹੀ ਪਊਗਾ, ਨਹੀਂ ਤਾਂ ਫਿਰ ਸਾਰਾ ਨਾਲੀ ਦੇ ਵਿੱਚ ਚਲਿਆ ਜਾਂਦਾ ਤੇ ਉਹ ਅੱਗੋਂ ਬਲੋਕ ਹੋ ਜਾਂਦੀਆਂ ਹੈਗੀਆਂ ਨਾਲੀਆਂ। ਇਸ ਕਰਕੇ ਪਹਿਲਾਂ ਮੋਟਾ ਮੋਟਾ ਆਪਾਂ ਸਾਰਾ ਝਾੜੂ ਨਾਲ ਸਾਫ਼ ਕਰ ਲਾਂਗੇ ਤੇ ਫਿਰ ਬਾਅਦ ਦੇ ਵਿੱਚ ਇੱਥੇ ਕੱਪੜੇ ਧੋਵਾਂਗੇ। ਓਨਾ ਟਾਈਮ ਤਾਂ ਇਹ ਕੁਛ ਵੀ ਕੰਮ ਹੀ ਨਹੀਂ ਸ਼ੁਰੂ ਹੁੰਦਾ ਜਿੰਨਾ ਚਿਰ ਇਹ ਕੂੜਾ ਇੱਕ ਪਾਸੇ ਸਾਈਡ 'ਤੇ ਜਾਵੇ ਨਾ। ਇਹਨਾਂ ਦਿਨਾਂ ਵਿੱਚ ਸਾਡਾ ਔਰਤਾਂ ਦਾ ਕੰਮ ਬਹੁਤ ਵੱਧ ਜਾਂਦਾ, ਕਿਉਂਕਿ ਸਾਰਾ ਦਿਨ ਇਸੇ ਕੰਮ 'ਚ ਹੀ ਨਿਕਲ ਜਾਂਦਾ ਵੀ ਉੱਧਰੋਂ ਕੂੜਾ ਚੱਕ ਲਿਆ, ਉੱਧਰੋਂ ਕੂੜਾ ਚੱਕ ਲਿਆ, ਉਧਰ ਨੂੰ ਫਿਰ ਹਵਾ ਚੱਲ ਪੈਂਦੀ ਹੈ। ਪਰ ਇਹ ਕੰਮ ਸਾਡੇ ਕਿਸੇ ਲੇਖੇ ਵਿੱਚ ਵੀ ਨਹੀਂ ਆਉਂਦਾ, ਕਿਉਂਕਿ ਕਹਿ ਦਿੰਦੇ ਵੀ ਤੁਸੀਂ ਸਾਰਾ ਦਿਨ ਕੀ ਕਰਦੀਆਂ, ਇਹੀ ਤਾਂ ਕੰਮ ਆ, ਕੋਈ ਬਹੁਤ ਜ਼ਿਆਦਾ ਔਖਾ ਤਾਂ ਨਹੀਂ, ਪਰ ਸਾਰਾ ਦਿਨ ਜਿਹੜਾ ਇਹ ਕੰਮ ਕਰਨੇ ਨਾ ਸਾਫ਼ ਸਫਾਈ ਵਾਲੇ ਬੜੇ ਔਖੇ ਹੋ ਜਾਂਦੇ ਆ। ਹੁਣ ਰਾਤ ਨੂੰ ਫਿਰ ਇਹ ਸਾਫ਼ ਸਫਾਈ ਸਾਰੀ ਕਰਕੇ ਸੌਵਾਂਗੇ ਤਾਂ ਪਤਾ ਨਹੀਂ ਵਾਹਿਗੁਰੂ ਨੇ ਕਦੋਂ ਫਿਰ ਹਨੇਰੀ ਲੈ ਆਉਣੀ ਹੈ, ਤਾਂ ਫਿਰ ਓਨਾ ਹੀ ਕੰਮ ਫਿਰ ਵੱਧ ਜਾਂਦਾ ਹੈਗਾ। ਸਵੇਰ ਉੱਠਦਿਆਂ ਨੂੰ ਡਬਲ ਕੰਮ ਸ਼ੁਰੂ ਹੋ ਜਾਂਦਾ ਹੈਗਾ। ਤੇ ਪਰ ਕਹਿੰਦੇ ਨੇ ਕਿ ਹਨੇਰੀ ਵੀ ਚੰਗੀ ਹੈ, ਕਿਉਂਕਿ ਪਤਾ ਨਹੀਂ ਕਿਹੜੇ ਕਿਹੜੇ ਜੀਅ ਦੇ ਮੂੰਹ ਦੇ ਵਿੱਚ ਜਾ ਕੇ ਦਾਣੇ ਪੈਣੇ ਆ ਹਵਾ ਦੇ ਨਾਲ ਉੱਡ ਕੇ, ਜਾਂ ਕੁਛ ਵੀ ਚੀਜ਼ ਕਿਤੋਂ ਤੱਕ ਪਹੁੰਚਣੀ ਹੈ, ਪਹੁੰਚਾਉਣੀ ਹੈ ਕੁਦਰਤ ਨੇ, ਤੇ ਸ਼ਾਇਦ ਉਹਦੇ ਵਾਸਤੇ ਇੱਕ ਜ਼ਰੀਆ ਹੀ ਬਣਿਆ ਹੋਇਆ ਕਿ ਹਨੇਰੀਆਂ ਵੀ ਜ਼ਰੂਰੀ ਆ।
ਪਰ ਚਲੋ ਜੀ, ਕੋਈ ਗੱਲ ਨਹੀਂ, ਆਪਾਂ ਤਾਂ ਫਿਰ ਵੀ ਇਨਸਾਨ, ਆਪਣੇ ਤਾਂ ਘਰੇ ਸਾਰਾ ਕੁਛ ਮਿਲ ਜਾਂਦਾ ਖਾਣ ਪੀਣ ਨੂੰ। ਜਿਹੜੇ ਦੂਰ ਦੁਰਾਡੇ ਕੋਈ ਜੀਅ ਬੈਠੇ ਨੇ, ਜਿਨ੍ਹਾਂ ਨੂੰ ਕੁਦਰਤ ਨੇ ਦੇਣਾ, ਇਸੇ ਤਰੀਕੇ ਨਾਲ ਹੀ ਦੇਣਾ ਖਾਣ ਨੂੰ, ਉਹਨਾਂ ਵਾਸਤੇ ਪਹੁੰਚਾਉਣਾ ਬਹੁਤ ਜ਼ਰੂਰੀ ਹੋ ਜਾਂਦਾ। ਅਤੇ ਵਾਹਿਗੁਰੂ ਦੇ ਰੰਗ ਨੇ, ਸੋ ਆਪਾਂ ਨੂੰ ਵੀ ਚਲੋ ਇਹ ਵੀ ਰੰਗ ਮਨਜ਼ੂਰ ਆ। ਆਪਣਾ ਕੰਮ ਥੋੜ੍ਹਾ ਜਿਹਾ ਔਖਾ ਜ਼ਰੂਰ ਹੋ ਜਾਂਦਾ ਵੀ ਕੰਮ ਵੱਧ ਜਾਂਦਾ, ਅਤੇ ਪਰ ਫਿਰ ਵੀ ਚਲੋ ਆਪਾਂ ਤਾਂ ਫਿਰ ਵੀ ਇਹ ਥੋੜ੍ਹਾ ਬਹੁਤਾ ਕੰਮ ਕਰਨੇ ਕਰਨੇ ਆ, ਇੰਨੇ ਹੋਰ ਹੋ ਜੂਗਾ ਤਾਂ ਇੱਕ ਤਾਂ ਵੀ ਕੋਈ ਗੱਲ ਨਹੀਂ, ਪਰ ਉਹ ਜੀਆਂ ਦੇ ਵੀ ਮੂੰਹ ਦੇ ਵਿੱਚ ਦਾਣਾ ਪੈਣਾ ਬਹੁਤ ਜ਼ਰੂਰੀ ਹੈ। ਹਾਂਜੀ, ਹੁਣ ਜਿਹੜਾ ਆਪਾਂ ਕੂੜਾ ਇਕੱਠਾ ਕੀਤਾ ਸੀ ਅਤੇ ਉਹ ਆਪਾਂ ਸੁੱਟਤਾ ਆਪਣੀ ਭੱਠੀ ਦੇ ਵਿੱਚ, ਕਿਉਂਕਿ ਇਹਦੇ ਵਿੱਚ ਸਾਰਾ ਜਲ ਜੂਗਾ, ਨਹੀਂ ਤਾਂ ਫਿਰ ਉਹ ਦੁਬਾਰਾ ਤੋਂ ਇੱਧਰ ਉੱਧਰ ਉੱਡ ਜਾਂਦਾ ਹੈਗਾ, ਉਨਾ ਹੀ ਫਿਰ ਬਣੀ ਜਾਂਦਾ। ਦੇਖੋ ਕਿੰਨੀ ਤੇਜ਼ ਹਵਾ ਹਜੇ ਵੀ ਚੱਲੀ ਜਾਂਦੀ ਹੈ, ਧੂੰਏਂ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਆਪਾਂ ਵੀ ਹਵਾ ਕਿੰਨੀ ਤੇਜ਼ ਆ। ਅਤੇ ਇਸ ਕਰਕੇ ਭੱਠੀ ਦੇ ਵਿੱਚ ਹੀ ਪਾ ਦਿੰਦੇ ਇਹਨੂੰ, ਚੁੱਲ੍ਹੇ ਦੇ ਵਿੱਚ ਨਹੀਂ ਬਾਲਿਆ, ਕਿਉਂਕਿ ਚੁੱਲ੍ਹੇ ਦੇ ਵਿੱਚੋਂ ਫਿਰ ਇੱਧਰ ਉੱਧਰ ਅੱਗ ਉੱਡ ਜਾਂਦੀ ਹੈ ਹਵਾ ਦੇ ਨਾਲ, ਪਰ ਇਹ ਭੱਠੀ ਦੇ ਵਿੱਚ ਇੱਥੇ ਬਣਦੀ ਰਹਿੰਦੀ ਹੈ। ਹਾਂਜੀ, ਹੁਣ ਆਪਾਂ ਧੋਣੇ ਆ ਜੀ ਆਪਣੇ ਕੱਪੜੇ ਜਿਹੜੇ ਰਾਤ ਨੂੰ ਉੱਪਰ ਲਏ ਸੀ। ਤਕਰੀਬਨ ਹਜੇ ਅਸੀਂ ਬਾਹਰ ਹੀ ਸੌਂਦੇ ਹਾਂ ਵਿਹੜੇ ਦੇ ਵਿੱਚ, ਅਤੇ ਤਾਂ ਕਰਕੇ ਅੰਦਰ ਹਜੇ ਅਸੀਂ ਸ਼ੁਰੂ ਨਹੀਂ ਕੀਤੇ ਵੀ ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ, ਅਤੇ ਆਪਾਂ ਵਿਹੜੇ ਦੇ ਵਿੱਚ ਹੀ ਸੌਂ ਜਾਂਦੇ। ਪਰ ਰਾਤ ਜਦੋਂ ਹਨੇਰੀ ਆਈ, ਉਹ ਸਾਰੇ ਮਿੱਟੀ ਦੇ ਨਾਲ ਭਰ ਗਏ ਅਤੇ ਪੂਰੀ ਇਹ ਮਿੱਟੀ ਮਿੱਟੀ ਹੋ ਗਿਆ ਉੱਪਰ। ਇਸ ਕਰਕੇ ਇਹਨਾਂ ਨੂੰ ਹੁਣ ਸਾਰੇ ਕੱਪੜਿਆਂ ਨੂੰ ਧੋਣਾ ਪਊਗਾ। ਚਲੋ ਹਜੇ ਵੀ ਇਹ ਵੀ ਸੌਖਾ ਵੀ ਆਪਣੇ ਹੁਣ ਮਸ਼ੀਨਾਂ ਹੈਗੀਆਂ, ਮਸ਼ੀਨ ਦੇ ਵਿੱਚ ਪਾਓ, ਚਲੋ ਕੱਪੜੇ ਧੋਤੇ ਜਾਂਦੇ। ਜੇ ਨਾ ਮਸ਼ੀਨ ਹੋਵੇ ਤਾਂ ਹੁਣ ਇਹ ਹੱਥੀਂ ਧੋਣੇ ਹੋਣ ਤਾਂ ਫਿਰ ਕਿੰਨਾ ਔਖਾ ਲੱਗਦਾ ਹੈਗਾ। ਇਹ ਵੀ ਕੰਮ ਹਜੇ ਚਲੋ ਆਪਣੇ ਘਟੇ ਹੋਏ ਆ ਜੇ ਮੰਨੀਏ ਤਾਂ। ਚਲੋ ਜੀ, ਆਪਾਂ ਹੁਣ ਸਾਰੇ ਕੱਪੜੇ ਧੋ ਕੇ ਅਤੇ ਪਾ ਦਿੱਤੇ ਸੁੱਕਣੇ। ਇਹ ਹੁਣ ਸੁੱਕਣਗੇ ਤਕਰੀਬਨ, ਉਹ ਤਾਂ ਸਾਰੇ ਸੁੱਕਣਗੇ। ਵੱਡਾ ਕੰਬਲ ਆ ਅਤੇ ਇਹਨੂੰ ਆਪਾਂ ਰੱਖਤਾ ਪੈਨ 'ਤੇ, ਕਿਉਂਕਿ ਮਸ਼ੀਨ ਦੇ ਵਿੱਚ ਨਹੀਂ ਸੁੱਕਿਆ ਅਤੇ ਇੱਥੇ ਨੁੱਚੜ ਜੂਗਾ ਸਾਰਾ। ਅਤੇ ਹੁਣ ਆਪਾਂ ਬਣਾਵਾਂਗੇ ਜੀ ਘਿਓ, ਜਿਹੜੀ ਆਪਾਂ ਕੱਲ੍ਹ ਮੱਖਣੀ ਬਣਾਈ ਸੀਗੀ, ਅਤੇ ਉਹਦਾ ਆਪਾਂ ਹੁਣ ਘਿਓ ਬਣਾਵਾਂਗੇ, ਕਿਉਂਕਿ ਮੱਖਣੀ ਬਸ 2 ਕੁ ਦਿਨ ਹੀ ਕੱਢਦੀ ਆ। ਇਹ ਹੁਣ ਆਪਾਂ ਅੱਜ ਯਾਨੀ ਕਿ ਹੈਗਾ ਸ਼ਨੀਵਾਰ ਅਤੇ ਆਪਣੀ ਵੀਰਵਾਰ ਦੀ ਬਣਾਈ ਹੋਈ ਆ, ਨਹੀਂ ਤਾਂ ਫਿਰ ਇੰਨੇ ਦਿਨਾਂ ਬਾਅਦ ਇਹ ਖੱਟੀ ਹੋਣੀ ਸ਼ੁਰੂ ਹੋ ਜਾਂਦੀ ਆ, ਭਾਵੇਂ ਫਰਿੱਜ ਦੇ ਵਿੱਚ ਵੀ ਰੱਖੀ ਹੋਵੇ। ਇਸ ਕਰਕੇ ਹੁਣ ਆਪਾਂ ਇਹਦਾ ਘਿਓ ਹੀ ਬਣਾ ਲਾਂਗੇ ਸਾਰੀ ਦਾ, ਨਾਲੇ ਤਾਂ ਘਰ ਦਾ ਘਿਓ ਬਣ ਜੂਗਾ ਅਤੇ ਨਾਲੇ ਹੁਣ ਆਪਾਂ ਮੱਖਣੀ ਹੋਰ ਨਵੀਂ ਬਣਾ ਲਾਂਗੇ। ਅਤੇ ਇਹਨੂੰ ਆਪਾਂ ਘਿਓ ਬਣਾ ਕੇ ਸਾਂਭ ਲਾਂਗੇ। ਅੱਛਾ, ਇਹ ਜਦੋਂ ਆਪਾਂ ਘਿਓ ਬਣਾਉਂਦੇ ਹੈਗੇ ਨਾ, ਇਹਦੇ ਵਿੱਚ ਇੰਨਾ ਕੁ ਥੋੜ੍ਹਾ ਜਿਹਾ ਨਾ ਆਟਾ ਪਾ ਲਈਦਾ। ਜੇ ਆਟਾ ਪਾਇਆ ਹੋਵੇ ਤਾਂ ਫਿਰ ਇਹ ਭਾਂਡੇ ਦੇ ਨਾਲ ਘਿਓ ਲੱਗਦਾ ਨਹੀਂ ਹੈਗਾ, ਵੀ ਆਪਾਂ ਨੂੰ ਉਸ ਤੋਂ ਬਾਅਦ ਜਦੋਂ ਮਾਂਜਣਾ ਹੋਵੇ ਤਾਂ ਬਹੁਤ ਸੌਖੇ ਤਰੀਕੇ ਨਾਲ ਮਾਂਜਿਆ ਜਾਂਦਾ। ਜਿਵੇਂ ਆਮ ਹੀ ਆਪਾਂ ਚਾਹ ਵਾਲਾ ਮਾਂਜਦੇ ਨਾ ਭਾਂਡਾ ਕੋਈ ਵੀ, ਜਿਹਦੇ ਵਿੱਚ ਆਪਾਂ ਚਾਹ ਬਣਾਉਂਦੇ ਹਾਂ, ਅਤੇ ਉਸੇ ਤਰ੍ਹਾਂ ਹੀ ਇਹ ਸਾਫ਼ ਹੋ ਜਾਂਦਾ। ਕੋਈ ਜ਼ਿਆਦਾ ਆਪਾਂ ਨੂੰ ਇਹ ਨਹੀਂ ਵੀ ਪਾਣੀ ਵਿੱਚ ਪਾ ਕੇ ਜਾਂ ਭਿਉਂ ਭਿਉਂ ਕੇ ਰੱਖਣਾ ਪਊਗਾ, ਬਸ 1-2 ਮਿੰਟ ਦੇ ਵਿੱਚ ਹੀ ਸਾਫ਼ ਹੋ ਜਾਂਦਾ ਹੈਗਾ। ਦੇਖੋ ਕਿੰਨਾ ਵਧੀਆ ਘਿਓ ਬਣਦਾ, ਕਿਉਂਕਿ ਗਾਂ ਦਾ ਘਿਓ ਹੈਗਾ ਤਾਂ ਇਹ ਥੋੜ੍ਹਾ ਜਿਹਾ ਜ਼ਿਆਦਾ ਬੈਸਟ ਹੁੰਦਾ ਹੈਗਾ, ਨਾਲੇ ਪੀਲੇ ਰੰਗ ਦਾ ਬਣਦਾ ਹੈਗਾ, ਵਾਈਟ ਨਹੀਂ ਹੁੰਦਾ। ਅਤੇ ਹੁਣ ਅੱਗੇ ਜਾ ਕੇ ਆਪਣੇ ਇਹ ਬੱਚਿਆਂ ਨੂੰ ਛੁੱਟੀਆਂ ਹੋਣ ਵਾਲੀਆਂ ਅਗਲੇ ਮੰਥ ਤੋਂ, ਜੂਨ ਤੋਂ, ਅਤੇ ਫਿਰ ਉਦੋਂ ਤੱਕ ਆਪਾਂ ਨੂੰ ਦੇਸੀ ਘਿਓ ਥੋੜ੍ਹਾ ਜਿਹਾ ਸਟੋਰ ਕਰਕੇ ਰੱਖਣਾ ਪਊ, ਕਿਉਂਕਿ ਜਦੋਂ ਘਰੇ ਹੁੰਦੇ ਆ ਤਾਂ ਫਿਰ ਇਹਨਾਂ ਨੇ ਡੇਲੀ ਕੁਛ ਨਾ ਕੁਛ ਖਾਣ ਦੇ ਲਈ ਬਣਵਾਉਣਾ ਹੁੰਦਾ। ਅਤੇ ਆਪਣੀ ਇਹੀ ਕੋਸ਼ਿਸ਼ ਰਹੂਗੀ ਕਿ ਉਦੋਂ ਤੱਕ ਆਪਾਂ ਇਹਨਾਂ ਵਾਸਤੇ ਇੰਨਾ ਕੁ ਘਿਓ ਰੱਖ ਲਈਏ ਬਣਾ ਕੇ ਕਿ ਇਹਨਾਂ ਦਾ ਇੱਕ ਮਹੀਨਾ ਨਿਕਲ ਜਾਵੇ। ਚਲੋ ਜੀ, ਹੁਣ ਆਪਣਾ ਘਿਓ ਗਿਆ ਬਣ, ਅਤੇ ਇਹਨੂੰ ਆਪਾਂ ਕੱਢ ਲੈਂਦੇ ਡੱਬੇ ਦੇ ਵਿੱਚ। ਅਤੇ ਇਹ ਦੇਖ ਲਓ, ਬਰਤਨ ਬਿਲਕੁਲ ਲੱਗਿਆ ਨਹੀਂ, ਜਿਹੜਾ ਥੋੜ੍ਹਾ ਜਿਹਾ ਲੱਗਿਆ ਹੋਇਆ ਇਹਨੇ ਬਹੁਤ ਜਲਦੀ ਲੱਥ ਜਾਣਾ ਹੈਗਾ। ਬਸ ਨੀਚੇ ਨੀਚੇ ਥੋੜ੍ਹਾ ਬਹੁਤਾ ਹੈਗਾ, ਪਰ ਇਹ ਕੋਈ ਬਹੁਤ ਜ਼ਿਆਦਾ ਸਖਤ ਤਰੀਕੇ ਨਾਲ ਨਹੀਂ ਲੱਗਦਾ। ਜੇ ਆਪਣੇ ਵਿੱਚ ਇਹਦੇ ਵਿੱਚ ਆਟਾ ਪਾਇਆ ਹੋਵੇ, ਇਹਦੇ ਨਾਲ ਘਿਓ ਵੀ ਖਰਾਬ ਨਹੀਂ ਹੁੰਦਾ। ਵੈਸੇ ਇਹ ਨਹੀਂ ਕਿ ਆਟਾ ਪਾਉਣ ਦੇ ਨਾਲ ਘਿਓ ਖਰਾਬ ਹੋ ਜਾਊਗਾ, ਘਿਓ ਬਿਲਕੁਲ ਖਰਾਬ ਨਹੀਂ ਹੋਣਾ, ਕਿਉਂਕਿ ਉਹ ਆਟਾ ਵਿੱਚ ਹੀ ਰਹਿ ਜਾਂਦਾ ਹੈਗਾ, ਜਿਹੜੀਆਂ ਛਿੱਡੀਆਂ ਜਿਹੀਆਂ ਇਹਦੇ ਵਿੱਚ ਜਲ ਜਾਂਦਾ। ਇਹਨੂੰ ਆਪਾਂ ਹੁਣ ਸਟੋਰ ਕਰਕੇ ਰੱਖ ਲਾਂਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਬਹੁਤ ਕੰਮ ਆਉਣਾ ਹੈਗਾ। ਅਤੇ ਤਕਰੀਬਨ ਕਿੱਲੋ ਤੋਂ ਥੋੜ੍ਹਾ ਜਿਹਾ ਘੱਟ ਹੀ ਰਹਿ ਗਿਆ ਹੈਗਾ, ਇੰਨਾ ਘਿਓ ਬਣ ਗਿਆ ਹੈਗਾ ਆਪਣਾ। ਇਹ ਕਿੱਲੋ ਵਾਲਾ ਡੱਬਾ ਥੋੜ੍ਹਾ ਜਿਹਾ ਘੱਟ ਰਹਿ ਗਿਆ। ਅਤੇ ਨਾਲੇ ਫਿਰ ਓਰੀਜਨਲ ਘਿਓ ਆ। ਮਾਰਕੀਟ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਬਾਜ਼ਾਰ 'ਚੋਂ ਇਹ ਮਿਲੂਗਾ 550-600 ਦਾ, ਪਰ ਜੇ ਇਹ ਓਰੀਜਨਲ ਇਸ ਤਰ੍ਹਾਂ ਦਾ ਘਿਓ ਲੈਣਾ ਹੋਵੇ ਤਾਂ ਸ਼ਾਇਦ ਤੁਹਾਨੂੰ 800-900 ਦਾ ਵੀ ਕਿੱਲੋ ਨਾ ਮਿਲੇ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ, ਸਿਰਫ ਓਰੀਜਨਲ ਆਪਣੇ ਘਰੇ ਮੱਖਣੀ ਤਿਆਰ ਕੀਤੀ ਅਤੇ ਉਹਦੇ ਵਿੱਚੋਂ ਹੀ ਘਿਓ ਬਣਿਆ ਹੋਇਆ ਅਤੇ ਬਹੁਤ ਹੀ ਵਧੀਆ ਫਾਇਦੇਮੰਦ ਆ। ਜਿੱਥੇ ਤੁਸੀਂ ਮੰਨੋ ਗੱਲ ਉਹ 2-3 ਚਮਚੇ ਪਾਉਣੇ ਆ ਅਤੇ ਇੱਕ ਚਮਚਾ ਹੀ ਬਹੁਤ ਹੁੰਦਾ, ਪਰ ਘਰ ਦੀਆਂ ਚੀਜ਼ਾਂ ਤਾਂ ਘਰ ਦੀਆਂ ਹੀ ਹੁੰਦੀਆਂ, ਨਾਲੇ ਆਪਣੇ ਹੱਥਾਂ ਦੇ ਵਿੱਚ ਬਣਿਆ ਹੁੰਦਾ ਵੀ ਇਹ ਨਹੀਂ ਕੋਈ ਆਪਾਂ ਬਾਜ਼ਾਰੋਂ ਲਿਆਂਦਾ, ਪਤਾ ਨਹੀਂ ਇਹਦੇ ਵਿੱਚ ਕੀ ਖੇਹ ਸੁਆਹ ਪਾਈ ਹੋਵੇ, ਪਰ ਇਹ ਆਪਣੇ ਬਿਲਕੁਲ ਪਿਓਰ ਹੈਗਾ।
ਲਓ ਜੀ, ਹੁਣ ਆਪਣਾ ਘਿਓ ਹੋ ਗਿਆ ਤਿਆਰ, ਬਿਲਕੁਲ ਵਧੀਆ ਬਣ ਗਿਆ। ਪੀਲਾ ਪੀਲਾ ਹੈਗਾ ਕਿਉਂਕਿ ਗਾਂ ਦੇ ਦੁੱਧ ਦਾ ਘਿਓ ਆ, ਇਸ ਕਰਕੇ ਇਹਦਾ ਰੰਗ ਥੋੜ੍ਹਾ ਜਿਹਾ ਪੀਲਾ ਹੈਗਾ। ਅਤੇ ਜਿਹੜਾ ਹੁਣ ਆਪਣਾ ਇਹ ਮਟੀਰੀਅਲ ਬਚ ਗਿਆ, ਇਹਦੇ ਵਿੱਚ ਆਪਾਂ ਪਾਣੀ ਪਾ ਦਾਂਗੇ, ਪਰ ਆ ਵੀ ਬਹੁਤ ਜ਼ਿਆਦਾ ਲੱਗਾ ਨਹੀਂ ਹੋਇਆ ਨਾਲ, ਬਸ ਥੋੜ੍ਹਾ ਬਹੁਤਾ ਹੈਗਾ। ਇਹਦੇ ਵਿੱਚ ਆਪਾਂ ਠੰਡਾ ਪਾਣੀ ਪਾ ਕੇ ਅਤੇ ਇਹਨੂੰ ਫਰਿੱਜ ਦੇ ਵਿੱਚ ਕੁਛ ਟਾਈਮ ਲਈ ਰੱਖ ਦਾਂਗੇ। ਅਤੇ ਫਿਰ ਇਹ ਜਿਹੜਾ ਘਿਓ ਰਹਿ ਗਿਆ ਮਾੜਾ ਮੋਟਾ ਵਿੱਚ ਉਹਦੇ, ਤਾਂ ਉਹ ਸਾਰਾ ਉੱਪਰ ਉੱਪਰ ਫਰਿੱਜ ਦੇ ਵਿੱਚ ਰੱਖਿਆ ਕਰਕੇ ਜੰਮ ਜੂਗਾ ਅਤੇ ਉਹਨੂੰ ਆਪਾਂ ਉਤਾਰ ਲਾਂਗੇ ਆਪਣੀ ਰੋਟੀ ਵਗੈਰਾ 'ਚ ਕੁਛ ਵੀ ਕਰਨ ਨੂੰ, ਚੋਪੜਨ ਵਾਸਤੇ। ਉਹਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਇਹਦੇ ਨਾਲ ਆਪਣਾ ਕੋਈ ਵੀ ਚੀਜ਼ ਵੇਸਟ ਨਹੀਂ ਹੁੰਦੀ। ਜਿਵੇਂ ਇਹ ਰਹਿ ਗਿਆ ਸੀ ਵਿੱਚ ਘਿਓ, ਤਾਂ ਇਹ ਆਪਾਂ ਪਾਣੀ ਪਾਤਾ ਵਿੱਚ ਅਤੇ ਪਾਣੀ ਦੇ ਨਾਲ ਵੀ ਘਿਓ ਉੱਪਰ ਆ ਜਾਣਾ। ਆਹ ਦੇਖੋ, ਹੁਣ ਬਹੁਤ ਨਰਮ ਆ। ਬਸ ਇਸ ਤਰ੍ਹਾਂ ਕਰਨ ਦੇ ਨਾਲ ਜਾਂ ਥੋੜ੍ਹਾ ਜਿਹਾ ਸਟੀਲ ਵੂਲ ਮਾਰਨ ਦੇ ਨਾਲ ਹੀ ਇਹਨੇ ਸਾਫ਼ ਹੋ ਜਾਣਾ। ਇਸ ਕਰਕੇ ਨਾ ਘਿਓ ਬਣਾਉਂਦੇ ਟਾਈਮ ਇਹਦੇ ਵਿੱਚ ਆਟਾ ਜ਼ਰੂਰ ਪਾਇਆ ਕਰੋ ਥੋੜ੍ਹਾ ਜਿਹਾ। ਹਾਂਜੀ, ਆਪਾਂ ਜਿਹੜਾ ਪਾਣੀ ਰੱਖਿਆ ਸੀ ਫਰਿੱਜ ਦੇ ਵਿੱਚ ਅਤੇ ਉਹਦੇ ਉੱਪਰ ਉੱਪਰ ਘਿਓ ਜੰਮ ਗਿਆ ਅਤੇ ਇਹਨੂੰ ਆਪਾਂ ਉੱਪਰੋਂ ਉੱਪਰੋਂ ਲਾਹ ਲਾਂਗੇ, ਕਿਉਂਕਿ ਨੀਚੇ ਤਾਂ ਇਹਦੇ ਪਾਣੀ ਹੈਗਾ ਜਾਂ ਛਿੱਡੀਆਂ ਨੇ। ਇਹਨੂੰ ਆਪਾਂ ਲਾਹ ਕੇ, ਕੁੱਟ ਕੇ, ਨਿਚੋੜ ਕੇ ਵਿੱਚੋਂ ਪਾਣੀ ਸਾਰਾ ਇਹਦਾ ਕੱਢ ਦਾਂਗੇ ਅਤੇ ਇਹਨੂੰ ਆਪਾਂ ਆਪਣੀਆਂ ਰੋਟੀ ਚੋਪੜਨ ਦੇ ਕੰਮ ਦੇ ਵਿੱਚ ਵਰਤਾਂਗੇ, ਕਿਉਂਕਿ ਵਿਚਾਰੀਆਂ ਲੇਡੀਜ਼ ਤਾਂ ਸਾਰਾ ਦਿਨ ਇਹੀ ਕੁਛ ਕਰਦੀਆਂ, ਕੁਛ ਵੀ ਚੀਜ਼ ਵੇਸਟ ਨਹੀਂ ਜਾਣ ਦਿੰਦੀਆਂ, ਥੋੜ੍ਹੀ ਥੋੜ੍ਹੀ ਚੀਜ਼ ਦੇ ਵਿੱਚੋਂ ਬਚਤ ਕਰਦੀਆਂ ਰਹਿੰਦੀਆਂ ਹੈਗੀਆਂ। ਇਹ ਤਾਂ ਜ਼ਰੂਰੀ ਵੀ ਹੈਗਾ ਨਾਲੇ ਆਪਾਂ ਨੂੰ ਆਪਣੇ ਘਰਾਂ ਵਾਸਤੇ। ਹੁਣ ਇਹ ਘਿਓ ਦੇ ਨਾਲ ਆਪਾਂ ਆਪਣੇ ਤੰਦੂਰ ਦੇ ਲਾਏ ਹੋਏ ਫੁਲਕੇ ਚੋਪੜਾਂਗੇ। ਅਤੇ ਆਪਾਂ ਪਹਿਲਾਂ ਧਰਤੀ ਜੀ ਤਵੀ, ਅਤੇ ਤਵੀ ਗਰਮ ਹੋ ਗਈ ਅਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਚੋਪੜ ਲਾਂਗੇ ਇਹਦੇ ਨਾਲ, ਘਿਓ ਨਾਲ, ਕਿਉਂਕਿ ਥੋੜ੍ਹੀ ਖੁਸ਼ਕ ਸੀਗੀ ਅਤੇ ਇਹਦੇ ਕਰਕੇ ਹੋ ਜੂਗੀ। ਇਹਦੇ ਉੱਪਰ ਆਪਾਂ ਪਹਿਲਾਂ ਲਾਵਾਂਗੇ, ਜਿਵੇਂ ਆਪਾਂ ਚੁੱਲ੍ਹੇ ਦੇ ਉੱਪਰ ਰੋਟੀ ਬਣਾਉਂਦੇ ਹਾਂ ਨਾ, ਉਹ ਵਾਲੀਆਂ ਪੰਜ ਸੱਤ ਰੋਟੀਆਂ ਬਣਾਵਾਂਗੇ, ਕਿਉਂਕਿ ਇਹ ਫੁਲਕੇ ਮੇਰਾ ਬੇਟਾ ਅਤੇ ਉਹਦਾ ਪਾਪਾ ਬਿਲਕੁਲ ਵੀ ਨਹੀਂ ਖਾਂਦੇ ਤੰਦੂਰ ਦੀ ਰੋਟੀ, ਪਰ ਅਸੀਂ ਦੂਸਰੇ ਸਾਰੇ ਘਰ ਦੇ ਮੈਂਬਰ ਖਾਂਦੇ ਹਾਂ। ਇਸ ਕਰਕੇ ਇਹਨਾਂ ਦੋਨਾਂ ਦੀਆਂ ਆਪਾਂ ਚੁੱਲ੍ਹੇ ਵਾਂਗੂ ਲਗਾ ਦਾਂਗੇ। ਅਤੇ ਇਹਦੇ ਕਰਕੇ ਆਪਾਂ ਹੁਣ ਤੰਦੂਰ ਨੂੰ 2 in 1 ਕਰ ਦਿੱਤਾ। ਪਹਿਲਾਂ ਇਹਨੂੰ ਚੁੱਲ੍ਹਾ ਬਣਾ ਲਿਆ, ਤਾਂ ਫਿਰ ਆਪਾਂ ਇਹਨੂੰ ਤੰਦੂਰ ਦੇ ਤਰ੍ਹਾਂ ਤੰਦੂਰ ਫੁਲਕੇ ਬਣਾ ਲਾਂਗੇ ਇਹਦੇ ਉੱਪਰ।
ਹਵਾ ਹਜੇ ਵੀ ਇੰਨੀ ਜ਼ਿਆਦਾ ਤੇਜ਼ ਹੈ ਨਾ ਕਿ ਕਿਤੇ ਕਿੱਧਰ ਨੂੰ ਧੂੰਆਂ ਉਛਲਣ ਜਾਂਦਾ ਅਤੇ ਕਿਤੇ ਕਿੱਧਰ ਨੂੰ ਜਾਂਦਾ ਹੈਗਾ। ਅਤੇ ਇਸ ਕਰਕੇ ਆਪਾਂ ਰੋਟੀਆਂ ਸਾਰੀਆਂ ਅੰਦਰੋਂ ਹੀ ਕਿਚਨ ਦੇ ਵਿੱਚੋਂ ਵੇਲ ਕੇ ਲੈ ਆਂਦੀਆਂ ਸੀ। ਇੱਥੇ ਬਹੁਤ ਜ਼ਿਆਦਾ ਐਂ ਸੀ ਵੀ ਕੋਈ ਕੂੜਾ ਵਾੜਾ ਨਾ ਕੁਛ ਪੈ ਜਾਵੇ ਉਹਦੇ ਉੱਪਰ, ਅਤੇ ਤਾਂ ਇਕੱਠੀਆਂ ਹੀ ਬਸ ਪੰਜ ਸੱਤ ਰੋਟੀਆਂ ਜਿਹੜੀਆਂ ਵੇਲ ਕੇ ਲੈ ਆਂਦੀਆਂ। ਅਤੇ ਆਪਾਂ ਫਟਾਫਟ ਇਹ ਉਤਾਰ ਕੇ ਤਾਂ ਫਿਰ ਆਪਾਂ ਤੰਦੂਰੀ ਫੁਲਕਾ ਬਣਾਵਾਂਗੇ। ਤੰਦੂਰੀ ਫੁਲਕਾ ਸਾਡੇ ਮੰਮੀ ਬਣਾਉਣਗੇ, ਮਾਸੀ ਯਾਨੀ ਕਿ ਉਹ ਬਣਾਉਣਗੇ। ਲਓ ਜੀ, ਹੁਣ ਸਾਡੇ ਮੰਮੀ ਲੱਗੇ ਨੇ ਰੋਟੀ ਲਾਹੁਣ। ਇਹ ਤੰਦੂਰ ਦੇ ਵਿੱਚ ਰੋਟੀ ਲਾਹੁਣਗੇ ਕਿਉਂਕਿ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਐਕਸਪਰਟ ਨੇ। ਸਾਡੇ ਘਰ ਦੇ ਐਕਸਪਰਟ ਮੈਂਬਰ ਨੇ ਜਿਹੜੇ ਕਿ ਤੰਦੂਰ ਦੇ ਵਿੱਚ ਫੁਲਕਾ ਬਹੁਤ ਵਧੀਆ ਲਾਉਂਦੇ ਆ। ਇਹ ਬਿਲਕੁਲ ਵੀ ਸੁਕਾਉਂਦੇ ਨਹੀਂ ਗੇ ਅਤੇ ਬੜੀਆਂ ਵਧੀਆ ਪੋਲੀਆਂ ਪੋਲੀਆਂ ਰੋਟੀਆਂ ਹੁੰਦੀਆਂ ਇਹਨਾਂ ਦੀ। ਰੋਟੀ ਲਾਈ ਹੋਈ ਨਾ ਆਪਣੇ ਆਪ ਹੀ ਤੰਦੂਰ ਦੇ ਵਿੱਚ ਅੱਗ 'ਚ ਡਿੱਗ ਜਾਂਦੀ ਆ। ਹੱਥ ਬੜਾ ਪੋਲਾ ਹੈਗਾ ਇਹਨਾਂ ਦਾ, ਇਸ ਕਰਕੇ ਅਤੇ ਬਹੁਤ ਵਧੀਆ ਰੋਟੀ ਬਣਾਉਂਦੇ ਆ। ਅਤੇ ਇਹ ਬਣਾਉਣਗੇ ਰੋਟੀ ਅਤੇ ਇਹ ਆ ਚੱਕੋ, ਤਿੰਨ ਰੋਟੀਆਂ ਲਗਾਤੀਆਂ। ਲਓ ਜੀ, ਇੱਕ ਰੋਟੀ ਲਾਹੁਣ ਲੱਗੇ ਤੇ ਦੂਸਰੀ ਆਪਣੇ ਆਪ ਹੀ ਡਿੱਗ ਗਈ, ਕਿਉਂਕਿ ਇਹਨਾਂ ਦਾ ਹੱਥ ਹੀ ਇੰਨਾ ਪੋਲਾ, ਬਹੁਤ ਪੋਲੇ ਜਿਹੇ ਤਰੀਕੇ ਨਾਲ ਲਗਾਉਂਦੇ ਰੋਟੀ ਵਿੱਚ, ਅਤੇ ਉਹ ਆਪਣੇ ਆਪ ਹੀ ਫੁੱਲ ਕੇ ਲੱਥ ਜਾਂਦੀਆਂ ਹੈਗੀਆਂ ਸਾਰੀਆਂ। ਬਹੁਤ ਸੋਹਣੀ ਰੋਟੀ ਬਣਾਉਂਦੇ ਆ। ਦੇਖੋ ਜੀ, ਤੰਦੂਰ ਦੀ ਰੋਟੀ ਹੋਵੇ, ਚਟਨੀ ਹੋਵੇ, ਲੱਸੀ ਹੋਵੇ ਅਤੇ ਦਹੀਂ ਹੋਵੇ, ਤੇ ਇਸ ਤੋਂ ਵੱਡਾ ਸਵਰਗ ਕਿਹੜਾ ਹੋ ਸਕਦਾ ਹੈ ਨਾ। ਅਤੇ ਇਹਨੂੰ ਹੁਣ ਆਪਾਂ ਘਿਓ ਦੇ ਨਾਲ ਚੋਪੜ ਦਿੰਦੇ ਹਾਂ, ਦੇਸੀ ਘਿਓ ਨਾਲ ਚੋਪੜ ਦਿੰਦੇ, ਕਿਉਂਕਿ ਇਹਨਾਂ ਰੋਟੀਆਂ ਦੇ ਉੱਪਰ ਨਾ ਜ਼ਿਆਦਾਤਰ ਉਵੇਂ ਘਿਓ ਨਹੀਂ ਲੱਗਦਾ, ਜਿਵੇਂ ਆਪਾਂ ਚੁੱਲ੍ਹੇ ਦੇ ਉੱਪਰ ਰੋਟੀ ਬਣਾਉਂਦੇ ਹਾਂ ਤਾਂ ਉਹਦੇ 'ਤੇ ਜ਼ਿਆਦਾ ਘਿਓ ਲੱਗਦਾ ਹੈਗਾ ਤਵੇ ਵਾਲੀ ਰੋਟੀ 'ਤੇ, ਪਰ ਇੱਥੇ ਬਹੁਤ ਥੋੜ੍ਹਾ ਜਿਹਾ ਘਿਓ ਹੀ ਲੱਗਦਾ ਬਸ, ਅਤੇ ਉਹਦੇ ਨਾਲ ਹੀ ਵਧੀਆ ਰਹਿ ਜਾਂਦੀ ਆ। ਅੱਛਾ ਜੀ, ਹੁਣ ਅਸੀਂ ਖਾਵਾਂਗੇ ਜੀ ਰੋਟੀ, ਅਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।